ਲਓ ਵੀ ਮਿੱਤਰੋ, ਅੱਜ ਜਿੱਥੇ ਤੁਹਾਨੂੰ ਲੈ ਕੇ ਆਏ ਆ ਨਾ, ਤਾਂ ਜਿਹੜੇ ਆਹ ਅੰਮ੍ਰਿਤਸਰੀ ਕੁਲਚੇ ਨੇ, ਤਾਂ ਇਹ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਵਿੱਚ ਮਿਲਣੇ ਨੇਗੇ। ਆਹ ਵਾਲਾ ਜਿਹੜਾ ਕੁਲਚਾ ਗਾ, ਇਹ ਚੂਰ ਚੂਰ ਕੁਲਚਾ ਜੀ?
ਚੂਰ ਚੂਰ ਕੁਲਚਾ ਜੀ।
ਚੂਰ ਚੂਰ ਕੁਲਚਾ ਜਿਹੜਾ ਮੇਰੇ ਹੱਥ 'ਚ ਆਹ ਵਾਲਾ ਦੇਖ ਰਹੇ ਹੋ ਤੁਸੀਂ, ਤਾਂ ਇਹਦੀ ਖਾਸੀਅਤ ਕੀ? ਤਾਂ ਪਹਿਲਾਂ ਤਾਂ ਇਹਦੀ ਖਾਸੀਅਤ ਦੱਸ ਦਿਓ ਜੀ।
ਇਹ ਬਾਈ ਜੀ ਕੱਲੀ ਕੱਲੀ ਬਾਈਟ ਦੇ ਵਿੱਚ ਤੁਹਾਨੂੰ ਇਹਦੇ 'ਚ ਕ੍ਰਿਸਪੀਨੈਸ ਫੀਲ ਹੋਊਗੀ।
ਅੱਛਾ।
ਕਦੇ ਵੀ ਐ ਨਰਮ ਜਿਹਾ ਨਹੀਂ ਪਊਗਾ ਇਹ।
ਅੱਛਾ।
ਹਾਂਜੀ।
ਤੇ ਇਹ ਜਿਹੜਾ ਚੂਰ ਚੂਰ ਕੁਲਚਾ ਆਮ ਜੇ ਤੁਸੀਂ ਰੂਟੀਨ ਦੇ ਵਿੱਚ ਖਾਣ ਵਾਸਤੇ ਆਓਗੇ ਇਹਨਾਂ ਕੋਲੇ, ਤਾਂ ਤੁਹਾਨੂੰ 150 ਰੁਪਏ ਦਾ ਪੈਣਾ, ਹਨਾ ਬਾਈ ਜੀ?
ਹਾਂਜੀ।
ਤਾਂ ਇਹ 28 ਫਰਵਰੀ ਤੱਕ ਇਹਨਾਂ ਨੇ ਬਾਈਆਂ ਨੇ ਆਫਰ ਲਾ ਦਿੱਤੀ ਹੈ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਇਹ ਕੁਲਚਾ 120 ਰੁਪਏ ਦਾ ਵਿੱਚ ਪੈਣਾ ਗਾ, ਚੂਰ ਚੂਰ ਕੁਲਚਾ। ਤੇ ਉਸ ਤੋਂ ਇਲਾਵਾ ਇੱਕ ਆ ਗਿਆ ਪੰਜਾਬੀ ਕੁਲਚਾ ਜੀ ਆਹ ਵਾਲਾ।
ਪੰਜਾਬੀ ਤੜਕਾ ਕੁਲਚਾ ਜੀ।
ਪੰਜਾਬੀ ਤੜਕਾ ਕੁਲਚਾ, ਇਹਦੀ ਖਾਸੀਅਤ ਕੀ ਹੈ ਜੀ?
ਇਹਦਾ ਹੀ ਸਾਡਾ ਆਪ ਦਾ ਮਸਾਲਾ ਤਿਆਰ ਕੀਤਾ ਹੁੰਦਾ ਪੰਜਾਬੀ ਤੜਕਾ। ਇਹ ਮਸਾਲੇਦਾਰ ਹੁੰਦਾ, ਫਲੇਵਰ ਤੁਹਾਨੂੰ ਇਹਦੀ ਕੱਲੀ ਕੱਲੀ ਬਾਈਟ 'ਚ ਵਧੀਆ ਮਸਾਲੇਦਾਰ ਫਲੇਵਰ ਆਊਗਾ।
ਅੱਛਾ।
ਸਪਾਈਸੀ ਨਹੀਂ ਹੋਊਗਾ, ਮਸਾਲੇਦਾਰ ਹੋਊਗਾ।
ਅੱਛਾ, ਮਸਾਲੇਦਾਰ ਹੋਣਾ ਹੈ। ਤੇ ਇਹਦਾ ਜਿਹੜਾ ਰੇਟ ਹੈ, ਇਹਦਾ ਵੀ 150 ਰੁਪਏ ਦਾ ਜਿਹੜਾ ਇਹ ਕੁਲਚਾ ਹੈਗਾ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਨਾ 28 ਫਰਵਰੀ ਤੱਕ, ਉਹਨਾਂ ਨੂੰ ਵੀ ਇਹ 120 ਰੁਪਏ ਦਾ ਕੁਲਚਾ ਦਿੱਤਾ ਜਾਣਾ, ਇੱਕ ਕੁਲਚਾ ਤੇ ਨਾਲ ਆਹ ਸਬਜ਼ੀ ਹੋ ਗਈ ਜੀ ਚਣਿਆਂ ਦੀ, ਤੇ ਇਹ ਚਟਨੀ ਹੋ ਗਈ ਜੀ, ਪਿਆਜ਼ ਤੇ ਇੱਕ ਆਹ ਅਮੂਲ ਦਾ ਬਟਰ ਜਿਹੜਾ ਤੁਹਾਨੂੰ ਦਿੱਤਾ ਜਾਣਾ ਗਾ 120 ਰੁਪਏ ਦੇ ਵਿੱਚ 28 ਫਰਵਰੀ ਤੱਕ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਚਟਨੀ।
ਤੇ ਉਸ ਤੋਂ ਬਾਅਦ ਆਹ ਦੇਖੋ ਜੀ, ਇਹ ਮਲਾਈ ਚਾਪ ਆ ਗਈ ਜੀ ਤੇ ਨਾਲ ਦੋ ਸੌਸ ਹੋ ਗਈ। ਇਹਦਾ ਕੀ ਰੇਟ ਹੈ ਜੀ? ਕਿੰਨੇ ਕੁ ਦਾ ਪੈ ਜਾਣਾ ਵੀ ਲੈਸ ਲੂਸ ਕਰਕੇ?
ਇਹ ਮਲਾਈ ਚਾਪ ਵੀ ਆਪਾਂ ਹਰੇਕ ਆਈਟਮ ਤੇ 20% ਲੈਸ ਰੱਖਿਆ।
ਅੱਛਾ।
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 20% ਲੈਸ ਮਿਲੂਗਾ।
ਜਿਹੜਾ ਰੇਟ ਹੋਊਗਾ।
ਹਾਂਜੀ, ਜਿਹੜੇ ਰੇਟ ਤੋਂ ਹੋਊਗਾ ਉਹਨੂੰ 20% ਲੈਸ ਕੀਤਾ ਜਾਊਗਾ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ।
ਜਿਹੜਾ ਵੀ ਸ਼ੇਅਰ ਕਰਕੇ ਆਊਗਾ। ਇਹ ਬਈ ਸਾਰੇ ਜਿਹੜਾ ਮੀਨੂ ਦੇ ਵਿੱਚ ਹੈਗਾ ਆਪਣੇ ਉਹਦੇ ਵਿੱਚ, ਹਨਾ?
ਹਾਂਜੀ ਹਾਂਜੀ, ਸਾਰੇ ਮੈਨੂ ਦੇ ਵਿੱਚ।
ਤੇ ਇਹਦੇ ਤੇ ਵੀ ਤੁਹਾਨੂੰ 20% ਜਿਹੜਾ ਲੈਸ ਮਿਲਣਾ ਗਾ। ਤੇ ਉਸ ਤੋਂ ਬਾਅਦ ਲੱਸੀ ਆ ਗਈ, ਆਹ ਮਿੱਠੀ ਲੱਸੀ ਇਹਦੇ ਤੁਹਾਨੂੰ ਮਿਲਣੀ ਹੈ। ਦੇਖੋ ਤੁਸੀਂ, ਆਹ ਵੀ ਦਿਖਾ ਦੀ ਨੇੜੇ ਆ ਕੇ। ਇਹਦੇ ਤੇ ਵੀ ਲੈਸ ਹੋਊਗਾ ਜੀ?
ਹਾਂਜੀ, ਸਾਰੇ ਕਾਸੇ ਤੇ ਲੈਸ ਹੋਊਗਾ।
ਇਹਦੇ ਤੇ ਵੀ ਤੁਹਾਨੂੰ 20% ਲੈਸ ਹੋਣਾ ਗਾ। ਉਸ ਤੋਂ ਬਾਅਦ ਆਹ ਦਿਖਾ ਦੀ ਸਾਰਾ ਮੀਨੂ ਇੱਧਰ ਜਿੰਨਾ ਵੀ ਪਿਆ ਗਾ, ਸਾਰਾ ਕੁਝ ਇਹਨਾਂ ਕੋਲੋਂ ਮਿਲਣਾ ਗਾ, ਹਨਾ? ਅੰਮ੍ਰਿਤਸਰੀ ਕੁਲਚੇ ਦੇ ਵਿੱਚ ਤੁਸੀਂ ਦੇਖੋ ਕਿੰਨੇ ਤਰ੍ਹਾਂ ਦੇ ਜਿਹੜੇ 20 ਤਰ੍ਹਾਂ ਦੇ ਕੁਲਚੇ ਮਿਲ ਜਾਣੇ ਆ।
20 ਤਰ੍ਹਾਂ ਦੇ ਕੁਲਚੇ ਆ ਜੀ ਸਾਡੇ।
ਸੈਂਡਵਿਚ ਤੁਸੀਂ ਦੇਖੋ, ਕਾਫੀ ਤਰ੍ਹਾਂ ਦੇ ਸੈਂਡਵਿਚ ਮਿਲ ਜਾਣੇ ਆ। ਤੇ ਆਹ ਆਪਣਾ ਆ ਗਿਆ ਕੁਲਚਾ, ਇਹ ਵੀ ਤੁਹਾਨੂੰ ਬਾਈਟਸ, ਇਹ ਵੀ ਤੁਹਾਨੂੰ ਦੇਖੋ, ਇਹਨਾਂ ਦੇ ਵਿੱਚ ਸਾਰੀਆਂ ਚੀਜ਼ਾਂ ਦੇ ਵਿੱਚ ਤੁਹਾਨੂੰ 20% ਜਿਹੜਾ ਡਿਸਕਾਊਂਟ ਮਿਲਣਾ ਗਾ।
ਕੁਲਚਾ ਬਾਈਟਸ। ਇਹ ਸਨੈਕਸ ਦਾ ਜੀ।
ਤਾਂ ਜਿਹੜੀ ਚੀਜ਼ ਤੁਸੀਂ ਮਰਜ਼ੀ ਮੰਗਾ ਲਓ। ਤੇ ਇਹ ਜਿਹੜੀ ਆਫਰ ਉਹਨਾਂ ਲਈ ਹੈ ਜਿਹੜਾ ਵੀਡੀਓ ਸ਼ੇਅਰ ਕਰਕੇ ਇੱਥੇ ਇਹਨਾਂ ਕੋਲੇ ਆਊਗਾ, ਇਹਨਾਂ ਨੂੰ ਦਿਖਾਊ ਤੇ ਵਧੀਆ ਜਿਹਾ ਸੋਹਣਾ ਜਿਹਾ ਕਮੈਂਟ ਕਰਕੇ ਇਹਨਾਂ ਕੋਲ ਪਹੁੰਚੂਗਾ। ਤੇ ਆਫਰ 28 ਤਰੀਕ ਤੱਕ ਹੈ, ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਦੇਖੋ ਜੀ, ਚੂਰ ਚੂਰ ਕੁਲਚਾ ਤੁਸੀਂ ਵੇਖੋ, ਬਿਲਕੁਲ ਸੌਫਟ ਹੈ, ਹਨਾ? ਬਿਲਕੁਲ ਜਿਵੇਂ ਇਹ ਤੁਹਾਨੂੰ ਇੱਕ ਵਾਰੀ ਇਹਦੀ ਬਾਈਟ ਵੀ ਆਪਾਂ ਦਿਖਾ ਦਿੰਦੇ ਹਾਂ ਕਿੱਦਾਂ ਦਾ ਟੇਸਟ ਹੈ ਇਹਦਾ। ਤੇ ਬਹੁਤ ਵਧੀਆ ਦੇ ਨਾਲ ਚਟਨੀ ਮਿਲਣੀ ਹੈ ਤੁਹਾਨੂੰ ਪਿਆਜ਼ ਦੀ ਤੇ ਚਨੇ।
ਇੱਕਦਮ ਜਮਾ ਪੂਰਾ ਟੇਸਟੀ ਹੈ, ਮੂੰਹ ਦੇ ਵਿੱਚ ਜਾ ਕੇ ਨਾ ਬਾਈ ਭੁਰਦਾ ਹਨਾ ਪੂਰਾ।
ਹਾਂਜੀ ਹਾਂਜੀ।
ਤੇ ਪੂਰਾ ਸੌਫਟ ਆ ਤੇ ਪੂਰਾ ਵਧੀਆ ਹੈਗਾ, ਕ੍ਰਿਸਪੀ ਵੀ ਆ ਤੇ ਪੂਰੀ ਚੀਜ਼ ਵਧੀਆ ਜਿਹੜੀ ਸਾਫ ਸਫਾਈ ਨਾਲ ਤੇ ਵਧੀਆ ਤਰੀਕੇ ਨਾਲ ਜਿਹੜੀ ਤੁਹਾਨੂੰ ਇੱਥੇ ਮਿਲਣੀ ਹੈਗੀ। ਇਹ ਪੰਜਾਬੀ ਤੜਕਾ ਤੁਸੀਂ ਦੇਖੋ ਹਨਾ, ਮਸਾਲਾ ਲੱਗਿਆ ਵਾ ਨਾ ਆਸੇ ਪਾਸੇ ਸਾਰਾ। ਤੇ ਆ ਦੇਖੋ ਪੂਰਾ ਇਹਦਾ ਵੀ ਤੁਹਾਨੂੰ ਆਪਾਂ ਟੇਸਟ ਇੱਕ ਵਾਰੀ ਦਿਖਾ ਦਿੰਦੇ ਕਿ ਕਿਦਾਂ ਦਾ ਟੇਸਟ ਹੈ ਇਹਦਾ, ਕਿਉਂਕਿ ਅੰਮ੍ਰਿਤਸਰ ਦੇ ਕੁਲਚੇ ਜਿਹੜੇ ਕਾਫੀ ਮਸ਼ਹੂਰ ਹੁੰਦੇ ਨੇ ਤੇ ਸੇਮ ਫਲੇਵਰ ਜਿਹੜਾ ਤੁਹਾਨੂੰ, ਜਿਹੜਾ ਤੁਸੀਂ ਅੰਮ੍ਰਿਤਸਰ ਖਾ ਕੇ ਆਏ ਹੋ, ਉਦਾਂ ਦੇ ਟੇਸਟ ਦੇ ਵਿੱਚ ਜਿਹੜਾ ਤੁਹਾਨੂੰ ਬਠਿੰਡੇ ਦੇ ਵਿੱਚ ਮਿਲਣਾ ਹੁਣ ਇਹ। ਤੇ ਇਹਦਾ ਟੇਸਟ ਵੀ ਬਾਕੀ ਲਾਜਵਾਬ ਆ। ਜਿਹੜੇ ਅੰਮ੍ਰਿਤਸਰ ਜਾ ਕੇ ਆਏ ਨਾ, ਖਾ ਕੇ ਆਏ ਆ, ਤਾਂ ਉਹਨਾਂ ਨੂੰ ਟੇਸਟ ਦਾ ਵਾਕਈ ਪਤਾ ਹੋਊਗਾ ਵੀ ਉਹੀ ਟੇਸਟ ਸੇਮ ਟੂ ਸੇਮ ਤੁਹਾਨੂੰ ਤੁਹਾਡੇ ਸ਼ਹਿਰ ਬਠਿੰਡਾ ਦੇ ਵਿੱਚ ਹੀ ਮਿਲੂਗਾ। ਜਿਹੜੀ ਇਹ ਮਲਾਈ ਚਾਪ ਤੁਸੀਂ ਦੇਖ ਰਹੇ ਹੋ ਨਾ, ਇਹ ਸਪੈਸ਼ਲ ਅੰਮ੍ਰਿਤਸਰ ਤੋਂ ਆਉਂਦੀ ਹੈ ਤੇ ਸੌਸ ਸੂਸ ਸਾਰਾ ਕੁਝ ਜਿਹੜਾ ਉੱਥੋਂ ਹੀ ਬਣ ਕੇ ਆਉਂਦਾ। ਤੇ ਇਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਇਹਦਾ ਟੇਸਟ। ਇਹਦਾ ਟੇਸਟ ਤੁਸੀਂ ਆ ਕੇ ਖਾ ਕੇ ਦੇਖੋਗੇ ਨਾ, ਤਾਂ ਤੁਸੀਂ ਆਪ ਹੀ ਦੱਸੋਗੇ ਵੀ ਵਾਕਈ ਇਹਦਾ ਟੇਸਟ ਕਿੱਦਾਂ ਦਾ। ਇਹ ਚਾਪ ਡੇਲੀ ਦੀ ਡੇਲੀ ਇਹਨਾਂ ਕੋਲੇ ਜਿਹੜੀ ਉੱਥੋਂ ਅੰਮ੍ਰਿਤਸਰ ਤੋਂ ਆਉਂਦੀ ਹੈ ਤੇ ਇੱਥੇ ਰੈਡੀ ਕਰਕੇ ਤੁਹਾਨੂੰ ਇੱਥੇ ਸਰਵ ਇਹਨਾਂ ਨੇ ਕਰ ਦੇਣੀ ਹੈ। ਤਾਂ ਦੇਖੋ ਤੁਸੀਂ, ਬਹੁਤ ਹੀ ਵਧੀਆ, ਜਿਵੇਂ ਮੂੰਹ ਦੇ ਵਿੱਚ ਨਾ ਖਾਂਦੇ ਜਦੋਂ ਆਪਾਂ, ਬਿਲਕੁਲ ਹੀ ਜਿਹੜੀ ਸੌਫਟ ਤੇ ਭੁਰਦੀ ਹੈ ਮੂੰਹ ਦੇ ਵਿੱਚ। ਤੇ ਉਦੋਂ ਬਾਅਦ ਆ ਲੱਸੀ ਤੁਸੀਂ ਦੇਖੋ ਹਨਾ, ਇਹ ਵੀ ਜਿਹੜੀ ਇਹਨਾਂ ਦੀ ਆਪ ਦੀ ਤਿਆਰ ਕੀਤੀ ਜਾਂਦੀ ਹੈ ਤੇ ਮਿੱਠੀ ਲੱਸੀ, ਇਹਦਾ ਤੁਹਾਨੂੰ ਟੇਸਟ ਦੱਸਦੇ ਹਾਂ ਆਪਾਂ। ਘਰ ਦੀ ਲੱਸੀ ਹੁੰਦੀ ਹੈ ਨਾ ਪਿੰਡ ਦੀ, ਤਾਂ ਉਦਾਂ ਦੀ ਲੱਸੀ ਦਾ ਟੇਸਟ ਜਿਹੜਾ ਤੁਹਾਨੂੰ ਇੱਥੋਂ ਮਿਲਣਾ ਹੈਗਾ। ਤਾਂ ਹਰੇਕ ਚੀਜ਼ ਜਿਹੜੀ ਇਹਨਾਂ ਦੀ ਬਹੁਤ ਹੀ ਵਧੀਆ ਤੇ ਸਾਫ਼ ਸਫਾਈ ਨਾਲ ਜਿਹੜੀ ਤਿਆਰ ਕੀਤੀ ਜਾਂਦੀ ਹੈ। ਤਾਂ ਇੱਕ ਵਾਰੀ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਨਾ ਹੈਗਾ। ਤੇ ਲੋਕੇਸ਼ਨ ਤੁਹਾਨੂੰ ਮੈਂ ਦੱਸ ਦੇਵਾਂ, ਆਪਾਂ ਪੁੱਡਾ ਮਾਰਕੀਟ ਦੇ ਵਿੱਚ ਖੜ੍ਹੇ ਹਾਂ, 100 ਫੁੱਟੀ ਰੋਡ ਦੇ ਉੱਤੇ, ਦਸ਼ਮੇਸ਼ ਸਕੂਲ ਦੇ ਜਿਹੜੀ ਸਾਹਮਣੇ ਪੁੱਡਾ ਮਾਰਕੀਟ ਹੈ, ਤਾਂ ਇੰਡੋ ਕੈਨੇਡੀਅਨ ਦਾ ਦਫ਼ਤਰ ਆ, ਉਹਦੇ ਕੋਲ ਹੀ ਕੁਲਚਾ ਕਲਚਰ ਦੇ ਨਾਂ ਤੇ ਜਿਹੜਾ ਇੱਥੇ ਰੈਸਟੋਰੈਂਟ ਆ। ਇੱਥੇ ਤੁਸੀਂ ਆਓ, ਸਿਟਿੰਗ ਦਾ ਬਹੁਤ ਵਧੀਆ ਇੰਤਜ਼ਾਮ ਕੀਤਾ, ਇੱਥੇ ਬਹਿ ਕੇ ਤੁਸੀਂ ਆਪਦਾ ਜਿਹੜੀ ਵੀ ਚੀਜ਼ ਲੈਣੀ ਆ ਇੱਥੇ ਉਹ ਖਾ ਪੀ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।